ਪੰਜਾਹ ਕਿਲੋਮੀਟਰ ਦੇ ਘੇਰੇ ਦਾ BSF ਨੇ ਪਹਿਲੀ ਵਾਰ ਵੱਡਾ ਫਾਇਦਾ ਚੁੱਕਿਆ। ਤੁਹਾਨੂੰ ਦੱਸ ਦਈਏ ਕਿ BSF ਦੀ ਇਨਪੁਟ ਤੇ ਪੁਲਿਸ ਨੇ BSF ਨੂੰ ਨਾਲ ਲੈ ਕੇ ਤਸਕਰ ਦੇ ਘਰ ਰੇਡ ਮਾਰੀ ਹੈ। ਰੇਡ ਦੌਰਾਨ ਕਰੀਬ ਇੱਕ ਕਰੋੜ ਸਤਾਨਵੇਂ ਲੱਖ ਪੈਂਹਠ ਹਜ਼ਾਰ ਚਾਰ ਸੌ ਸੱਤਰ ਰੁਪਏ ਦੀ ਡਰੱਗ ਮਨੀ ਬਰਾਮਦ ਹੋਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਥਾਣਾ ਲੋਪੋਕੇ ਅਧੀਨ ਸਰਹੱਦ ਦੇ ਨਾਲ ਪੈਂਦੇ ਪਿੰਡ ਕੱਕੜ ਦੇ ਵਿੱਚ ਇਹ ਵੱਡੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਤਸਕਰਾਂ ਦੀ ਪਛਾਣ ਜਿਹੜੀ ਹੈ ਬਲਵਿੰਦਰ ਸਿੰਘ ਪੁੱਤਰ ਬਹਾਦਰ ਸਿੰਘ ਅਤੇ ਗੁਰਪ੍ਰੀਤ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਪਿੰਡ ਕੱਕੜ ਦੇ ਰੂਪ ਦੇ ਵਿੱਚ ਹੋਈ ਹੈ। ਬਲਵਿੰਦਰ ਸਿੰਘ ਘਰੋਂ ਹੀ ਪੈਸਿਆਂ ਦੀ ਬਰਾਮਦਗੀ ਜਿਹੜੀ ਕਿ BSF ਵੱਲੋਂ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ BSF ਨੇ ਹੈਰੋਇਨ ਦੀ ਤਸਕਰੀ ਨੂੰ ਲੈ ਕੇ ਇਹ ਰੇਡ ਕੀਤੀ ਹੈ, ਜਿਸ ਨੂੰ ਅ, ਗੁਪਤ ਸੂਚਨਾ ਦੇ ਆਧਾਰ ਤੇ ਜਿਹੜੀ ਕਿ ਪੁਲਿਸ ਵੱਲੋਂ ਡਰੱਗ ਮਨੀ ਜਿਹੜੀ ਕਿ ਵੱਡੀ ਮਾਤਰਾ 'ਚ ਬਰਾਮਦ ਕੀਤੀ ਗਈ ਹੈ। ਹੈਰੋਇਨ ਵੇਚਣ ਦਾ ਧੰਦਾ ਦੋਵੇਂ ਤਸਕਰ ਕਰਦੇ ਸਨ ਤੇ ਪੁੱਛਗਿੱਛ ਦੌਰਾਨ ਪੁਲਿਸ ਦਾ ਕਹਿਣਾ ਹੈ ਕਿ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਪੰਜਾਹ ਕਿਲੋਮੀਟਰ ਦੇ ਘੇਰੇ ਦਾ BSF ਨੇ ਪਹਿਲੀ ਵਾਰ ਵੱਡਾ ਫਾਇਦਾ ਚੁੱਕਿਆ। ਤੁਹਾਨੂੰ ਦੱਸ ਦਈਏ ਕਿ BSF ਦੀ ਇਨਪੁਟ ਤੇ ਪੁਲਿਸ ਨੇ BSF ਨੂੰ ਨਾਲ ਲੈ ਕੇ ਤਸਕਰ ਦੇ ਘਰ ਰੇਡ ਮਾਰੀ ਹੈ। ਰੇਡ ਦੌਰਾਨ ਕਰੀਬ ਇੱਕ ਕਰੋੜ ਸਤਾਨਵੇਂ ਲੱਖ ਪੈਂਹਠ ਹਜ਼ਾਰ ਚਾਰ ਸੌ ਸੱਤਰ ਰੁਪਏ ਦੀ ਡਰੱਗ ਮਨੀ ਬਰਾਮਦ ਹੋਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਥਾਣਾ ਲੋਪੋਕੇ ਅਧੀਨ ਸਰਹੱਦ ਦੇ ਨਾਲ ਪੈਂਦੇ ਪਿੰਡ ਕੱਕੜ ਦੇ ਵਿੱਚ ਇਹ ਵੱਡੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਤਸਕਰਾਂ ਦੀ ਪਛਾਣ ਜਿਹੜੀ ਹੈ ਬਲਵਿੰਦਰ ਸਿੰਘ ਪੁੱਤਰ ਬਹਾਦਰ ਸਿੰਘ ਅਤੇ ਗੁਰਪ੍ਰੀਤ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਪਿੰਡ ਕੱਕੜ ਦੇ ਰੂਪ ਦੇ ਵਿੱਚ ਹੋਈ ਹੈ। ਬਲਵਿੰਦਰ ਸਿੰਘ ਘਰੋਂ ਹੀ ਪੈਸਿਆਂ ਦੀ ਬਰਾਮਦਗੀ ਜਿਹੜੀ ਕਿ BSF ਵੱਲੋਂ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ BSF ਨੇ ਹੈਰੋਇਨ ਦੀ ਤਸਕਰੀ ਨੂੰ ਲੈ ਕੇ ਇਹ ਰੇਡ ਕੀਤੀ ਹੈ, ਜਿਸ ਨੂੰ ਅ, ਗੁਪਤ ਸੂਚਨਾ ਦੇ ਆਧਾਰ ਤੇ ਜਿਹੜੀ ਕਿ ਪੁਲਿਸ ਵੱਲੋਂ ਡਰੱਗ ਮਨੀ ਜਿਹੜੀ ਕਿ ਵੱਡੀ ਮਾਤਰਾ 'ਚ ਬਰਾਮਦ ਕੀਤੀ ਗਈ ਹੈ। ਹੈਰੋਇਨ ਵੇਚਣ ਦਾ ਧੰਦਾ ਦੋਵੇਂ ਤਸਕਰ ਕਰਦੇ ਸਨ ਤੇ ਪੁੱਛਗਿੱਛ ਦੌਰਾਨ ਪੁਲਿਸ ਦਾ ਕਹਿਣਾ ਹੈ ਕਿ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਪੰਜਾਹ ਕਿਲੋਮੀਟਰ ਦੇ ਘੇਰੇ ਦਾ BSF ਨੇ ਪਹਿਲੀ ਵਾਰ ਵੱਡਾ ਫਾਇਦਾ ਚੁੱਕਿਆ। ਤੁਹਾਨੂੰ ਦੱਸ ਦਈਏ ਕਿ BSF ਦੀ ਇਨਪੁਟ ਤੇ ਪੁਲਿਸ ਨੇ BSF ਨੂੰ ਨਾਲ ਲੈ ਕੇ ਤਸਕਰ ਦੇ ਘਰ ਰੇਡ ਮਾਰੀ ਹੈ। ਰੇਡ ਦੌਰਾਨ ਕਰੀਬ ਇੱਕ ਕਰੋੜ ਸਤਾਨਵੇਂ ਲੱਖ ਪੈਂਹਠ ਹਜ਼ਾਰ ਚਾਰ ਸੌ ਸੱਤਰ ਰੁਪਏ ਦੀ ਡਰੱਗ ਮਨੀ ਬਰਾਮਦ ਹੋਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਥਾਣਾ ਲੋਪੋਕੇ ਅਧੀਨ ਸਰਹੱਦ ਦੇ ਨਾਲ ਪੈਂਦੇ ਪਿੰਡ ਕੱਕੜ ਦੇ ਵਿੱਚ ਇਹ ਵੱਡੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਤਸਕਰਾਂ ਦੀ ਪਛਾਣ ਜਿਹੜੀ ਹੈ ਬਲਵਿੰਦਰ ਸਿੰਘ ਪੁੱਤਰ ਬਹਾਦਰ ਸਿੰਘ ਅਤੇ ਗੁਰਪ੍ਰੀਤ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਪਿੰਡ ਕੱਕੜ ਦੇ ਰੂਪ ਦੇ ਵਿੱਚ ਹੋਈ ਹੈ। ਬਲਵਿੰਦਰ ਸਿੰਘ ਘਰੋਂ ਹੀ ਪੈਸਿਆਂ ਦੀ ਬਰਾਮਦਗੀ ਜਿਹੜੀ ਕਿ BSF ਵੱਲੋਂ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ BSF ਨੇ ਹੈਰੋਇਨ ਦੀ ਤਸਕਰੀ ਨੂੰ ਲੈ ਕੇ ਇਹ ਰੇਡ ਕੀਤੀ ਹੈ, ਜਿਸ ਨੂੰ ਅ, ਗੁਪਤ ਸੂਚਨਾ ਦੇ ਆਧਾਰ ਤੇ ਜਿਹੜੀ ਕਿ ਪੁਲਿਸ ਵੱਲੋਂ ਡਰੱਗ ਮਨੀ ਜਿਹੜੀ ਕਿ ਵੱਡੀ ਮਾਤਰਾ 'ਚ ਬਰਾਮਦ ਕੀਤੀ ਗਈ ਹੈ। ਹੈਰੋਇਨ ਵੇਚਣ ਦਾ ਧੰਦਾ ਦੋਵੇਂ ਤਸਕਰ ਕਰਦੇ ਸਨ ਤੇ ਪੁੱਛਗਿੱਛ ਦੌਰਾਨ ਪੁਲਿਸ ਦਾ ਕਹਿਣਾ ਹੈ ਕਿ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਪੰਜਾਹ ਕਿਲੋਮੀਟਰ ਦੇ ਘੇਰੇ ਦਾ BSF ਨੇ ਪਹਿਲੀ ਵਾਰ ਵੱਡਾ ਫਾਇਦਾ ਚੁੱਕਿਆ। ਤੁਹਾਨੂੰ ਦੱਸ ਦਈਏ ਕਿ BSF ਦੀ ਇਨਪੁਟ ਤੇ ਪੁਲਿਸ ਨੇ BSF ਨੂੰ ਨਾਲ ਲੈ ਕੇ ਤਸਕਰ ਦੇ ਘਰ ਰੇਡ ਮਾਰੀ ਹੈ। ਰੇਡ ਦੌਰਾਨ ਕਰੀਬ ਇੱਕ ਕਰੋੜ ਸਤਾਨਵੇਂ ਲੱਖ ਪੈਂਹਠ ਹਜ਼ਾਰ ਚਾਰ ਸੌ ਸੱਤਰ ਰੁਪਏ ਦੀ ਡਰੱਗ ਮਨੀ ਬਰਾਮਦ ਹੋਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਥਾਣਾ ਲੋਪੋਕੇ ਅਧੀਨ ਸਰਹੱਦ ਦੇ ਨਾਲ ਪੈਂਦੇ ਪਿੰਡ ਕੱਕੜ ਦੇ ਵਿੱਚ ਇਹ ਵੱਡੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਤਸਕਰਾਂ ਦੀ ਪਛਾਣ ਜਿਹੜੀ ਹੈ ਬਲਵਿੰਦਰ ਸਿੰਘ ਪੁੱਤਰ ਬਹਾਦਰ ਸਿੰਘ ਅਤੇ ਗੁਰਪ੍ਰੀਤ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਪਿੰਡ ਕੱਕੜ ਦੇ ਰੂਪ ਦੇ ਵਿੱਚ ਹੋਈ ਹੈ। ਬਲਵਿੰਦਰ ਸਿੰਘ ਘਰੋਂ ਹੀ ਪੈਸਿਆਂ ਦੀ ਬਰਾਮਦਗੀ ਜਿਹੜੀ ਕਿ BSF ਵੱਲੋਂ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ BSF ਨੇ ਹੈਰੋਇਨ ਦੀ ਤਸਕਰੀ ਨੂੰ ਲੈ ਕੇ ਇਹ ਰੇਡ ਕੀਤੀ ਹੈ, ਜਿਸ ਨੂੰ ਅ, ਗੁਪਤ ਸੂਚਨਾ ਦੇ ਆਧਾਰ ਤੇ ਜਿਹੜੀ ਕਿ ਪੁਲਿਸ ਵੱਲੋਂ ਡਰੱਗ ਮਨੀ ਜਿਹੜੀ ਕਿ ਵੱਡੀ ਮਾਤਰਾ 'ਚ ਬਰਾਮਦ ਕੀਤੀ ਗਈ ਹੈ। ਹੈਰੋਇਨ ਵੇਚਣ ਦਾ ਧੰਦਾ ਦੋਵੇਂ ਤਸਕਰ ਕਰਦੇ ਸਨ ਤੇ ਪੁੱਛਗਿੱਛ ਦੌਰਾਨ ਪੁਲਿਸ ਦਾ ਕਹਿਣਾ ਹੈ ਕਿ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ।